ਆਪਣੇ ਆਪ ਨੂੰ ਗੁਰੂ ਹੋਣ ਦਾ ਦਾਅਵਾ ਕਰਦੇ ਨੇ, ਰੱਬ ਹੋਣ ਦਾ ਦਾਅਵਾ ਕਰਦੇ ਨੇ। ਅੱਜ ਸਾਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ। ਸੱਚ ਜਾਣਨਾ ਮਨ ਕੁਰਲਾਉਂਦਾ ਹੈ। ਸਰਬੱਤ ਦਾ ਭਲਾ ਕਰਨ ਵਾਲੀ ਕੌਮ, ਅੱਜ ਉਹਨਾਂ ਤੇ ਆਣ ਬਿਪਤਾ ਪਈ ਏ, ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਜਥੇਬੰਦੀਆਂ ਦਾ, ਉਹ ਸੰਗਠਨ, ਉਹ ਵੀਰ ਮਿੱਤਰ ਭੈਣਾਂ ਜਿਨ੍ਹਾਂ ਨੇ ਪੰਜਾਬ ਦੀ ਬਾਂਹ ਫੜੀ। ਪਰ ਇੱਕ ਬੇਨਤੀ ਜ਼ਰੂਰ ਕਰਾਂ, ਪਿੰਡਾਂ ਵਿੱਚ ਜਾਓ ਨਾ ਤੇ ਖੇਤਾਂ ਵਿੱਚ ਕਈ ਪ੍ਰਕਾਰ ਦੀਆਂ ਮੜ੍ਹੀਆਂ ਬਣੀਆਂ ਨੇ। ਪ੍ਰਚਾਰਕ ਰੌਲਾ ਪਾ ਪਾ ਥੱਕ ਗਏ, ਭਾਈ ਗੁਰਸ਼ਬਦ ਨੂੰ ਹਿਰਦੇ ਵਿੱਚ ਵਸਾਓ। ਇਹਨਾਂ ਮੜ੍ਹੀਆਂ ਦਾ ਭਲਾ ਸਿੱਖੀ ਨਾਲ ਕੀ ਸੰਬੰਧ ਹੈ? ਅੱਜ ਤੁਹਾਡੇ ਖੇਤਾਂ ਵਿੱਚ ਬਣੀਆਂ ਹੋਈਆਂ ਮੜ੍ਹੀਆਂ, ਉਹਨਾਂ ਨੇ ਤੁਹਾਡਾ ਭਲਾ ਨਹੀਂ ਜੇ ਕੀਤਾ ਤੇ ਨਾ ਹੀ ਅੱਗੇ ਕਰਨਾ। ਅੱਜ ਡੇਰਿਆਂ ਵਿੱਚ ਬੈਠੇ ਹੋਏ ਨਕਲੀ ਬਾਬੇ, ਕੋਈ ਦੱਸੋ ਜੇ ਸਾਹਮਣੇ ਆਇਆ ਹੋਵੇ, ਇੱਕ ਵੀ ਡੇਰੇਦਾਰ ਨੇ ਜਿਨ੍ਹਾਂ ਨੂੰ ਆਪਣੀ ਮਾਇਆ ਭੇਟ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਵਿਖਾ ਕੇ ਉਹਨਾਂ ਵੱਲ ਭੱਜਦੇ ਫਿਰਦੇ ਰਹੇ, ਅੱਜ ਕਿਸੇ ਨੇ ਬਾਂਹ ਨਹੀਂ ਫੜੀ। ਗੁਰੂ ਸਵਾਰਿਓ, ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਆਪਦਾਵਾਂ ਆਂਦੀਆਂ ਨੇ ਨਾ, ਹੈ ਤਾਂ ਪਰਮੇਸ਼ਵਰ ਦਾ ਹੁਕਮ, ਪਰ ਸਾਨੂੰ ਕੁਝ ਸਿਖਾਉਂਦੀਆਂ ਨੇ। ਪੰਜਾਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ, ਮਨ ਕੁਰਲਾਉਂਦਾ, ਹੱਥ ਜੋੜ ਕੇ ਬੇਨਤੀ, ਛੱਡ ਦਿਓ ਇਹ ਮੜ੍ਹੀਆਂ ਮਸਾਣੀਆਂ, ਛੱਡ ਦਿਓ ਇਹ ਨਕਲੀ ਡੇਰੇਦਾਰ, ਇੱਕ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਓ। ਅੱਜ ਵੇਖ ਲਓ, ਗੁਰੂ ਗ੍ਰੰਥ ਤੇ ਗੁਰੂ ਪੰਥ ਨੇ ਬਾਂਹ ਫੜੀ ਹੈ। ਕੋਈ ਡੇਰੇਦਾਰ ਅੱਗੇ ਨਹੀਂ ਜੇ ਆਇਆ, ਕੋਈ ਮੜ੍ਹੀਆਂ ਵਾਲਾ ਬਾਬਾ ਅੱਗੇ ਨਹੀਂ ਜੇ ਆਇਆ।
ਸਤਸੰਗੀਓ, ਇੱਕ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀ। ਜੇ ਇੰਨੀ ਚੋਟ ਖਾ ਕੇ ਵੀ ਨਾ ਸਮਝੇ, ਕਦੋਂ ਸਮਝਾਂਗੇ? ਸਤਿਗੁਰ ਦਿਆਲ ਕਿਰਪਾ ਕਰਨ। ਜਿਵੇਂ ਸਿੰਘ ਸਾਹਿਬ ਬੇਨਤੀ ਕਰ ਰਹੇ ਸਨ, ਨਿਤਾ ਪ੍ਰਤੀ ਇਹਨਾਂ ਦੀ ਪੰਥ ਪ੍ਰਤੀ ਹੂਕ ਇਸ ਅਸਥਾਨ ਤੋਂ ਪ੍ਰਗਟ ਹੁੰਦੀ ਹੈ। ਗੁਰੂ ਸਵਾਰਿਓ, ਜਿੰਨੇ ਕੁ ਜੋਗੇ ਹੈਗੇ ਆ, ਉਨੀ ਕੁ ਆਪਣੀ ਡਿਊਟੀ ਨੂੰ ਜ਼ਰੂਰ ਨਿਭਾਈਏ। ਇਸ ਵੇਲੇ ਪੰਜਾਬ ਨੂੰ ਲੋੜ ਹੈ। ਨਾਲ ਇੱਕ ਬੇਨਤੀ ਹੋਰ ਕਰਾਂ, ਜੇ ਕੋਈ ਆਪਣੇ ਆਪ ਨੂੰ ਕਿਸੇ ਜੋਗਾ ਨਹੀਂ ਨਾ ਸਮਝਦਾ, ਤੇ ਘੱਟੋ ਘੱਟ ਪੰਜਾਬੀਆਂ ਲਈ, ਪੰਜਾਬ ਦੇ ਭਲੇ ਲਈ ਅਰਦਾਸ ਜ਼ਰੂਰ ਕਰੀਏ। ਗਲ ਪੱਲਾ ਪਾ ਕੇ ਗੁਰੂ ਪੂਰੇ ਦੇ ਚਰਨਾਂ ਵਿੱਚ ਜ਼ਰੂਰ ਪੁਕਾਰ ਕਰੀਏ। ਬੜਾ ਬੇਅੰਤ ਹੈ, ਨੇੜੇ ਹੋ ਕੇ ਸੁਣਦਾ। ਧਿਆਨ ਰੱਖਿਓ, ਜਿਸ ਸਮਰੱਥ ਦੇ ਚਰਨਾਂ ਵਿੱਚ ਆਣ ਜੁੜੇ ਆ ਨਾ, ਕੇਵਲ ਪ੍ਰੇਮ ਨਾਲ ਪੁਕਾਰ ਕਰਨ ਦੀ ਲੋੜ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰੂਪੀ ਛੜੀ ਕੇਵਲ ਗੂੰਗੇ ਬੋਲੇ ਤੋਂ ਗੀਤਾ ਦੇ ਅਰਥ ਨਹੀਂ ਕਰਾਉਂਦੀ। ਗੁਰੂ ਹਰਕ੍ਰਿਸ਼ਨ ਸਾਹਿਬ ਦੀ ਬਖਸ਼ਿਸ਼ ਰੂਪੀ ਛੜੀ ਇੱਕ ਹੋਰ ਵੀ ਕੰਮ ਕਰਦੀ ਹੈ। ਇੱਕ ਸਮਾਂ ਸੀ ਨਾ, ਗੂੰਗੇ ਬੋਲੇ ਤੋਂ ਗੀਤਾ ਦੇ ਅਰਥ ਕਰਾਏ ਸਨ, ਅੱਜ ਵੀ ਵਰਤ ਰਹੀ ਹੈ ਅੱਠਵੇਂ ਪਾਤਸ਼ਾਹ ਦੀ ਛੜੀ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਕਿਰਪਾ ਜੀਵਨ ਵਿੱਚ ਵਰਤ ਗਈ, ਤੇ ਕਿੱਥੇ ਬੋਲਣਾ ਹੈ, ਕਿੱਥੇ ਚੁੱਪ ਰਹਿਣਾ ਹੈ, ਕੀ ਸੁਣਨਾ ਹੈ, ਕੀ ਨਹੀਂ ਸੁਣਨਾ, ਇਹ ਵੀ ਅੱਠਵੇਂ ਪਾਤਸ਼ਾਹ ਦੀ ਅਸ਼ਟਮ ਬਲਬੀਰਾ ਦੀ ਕਿਰਪਾ ਰੂਪੀ ਛੜੀ ਬਰਕਤ ਵਰਤਾਉਂਦੀ ਹੈ। ਜਿੱਥੇ ਕਿਸੇ ਦੀ ਨਿੰਦਿਆ ਹੋ ਰਹੀ ਹੋਵੇ, ਉੱਥੇ ਗੂੰਗੇ ਬੋਲੇ ਬਣ ਜਾਓ। ਜੇ ਗੂੰਗੇ ਬੋਲੇ ਤੋਂ ਧਾਰਮਿਕ ਗ੍ਰੰਥਾਂ ਦੇ ਅਰਥ ਗੁਰੂ ਸਾਹਿਬ ਕਰਵਾ ਸਕਦੇ ਨੇ, ਤੇ ਸਾਨੂੰ ਜੀਵਨ ਵਿੱਚ ਗੂੰਗੇ ਬੋਲੇ ਹੋਣ ਦੀ ਜਾਚ ਵੀ ਦੱਸਦੇ ਨੇ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਇਹ ਕਲਾ ਕਦੋਂ ਵਰਤੇਗੀ? ਪੰਚਮ ਪਾਤਸ਼ਾਹ ਦਾ ਬਚਨ, ਜੋ ਕਿਰਪਾ ਗੋਬਿੰਦ ਭਈ, ਜਦੋਂ ਪਰਮੇਸ਼ਵਰ ਦੀ ਕਿਰਪਾ ਜੀਵਨ ਵਿੱਚ ਵਰਤ ਜਾਵੇ। ਸਾਧ ਸੰਗਤ ਜੀ, ਇਸ ਪਾਵਨ ਸਥਾਨ ਤੋਂ ਨਿਤਾ ਪ੍ਰਤੀ ਪੰਥ ਦੇ ਭਲੇ ਲਈ ਗੁਰਸ਼ਬਦ ਦੀ ਵਿਚਾਰ ਦੇ ਨਾਲ ਨਾਲ ਇੱਕ ਹੋਕਾ ਦਿੱਤਾ ਜਾਂਦਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਦਰ ਘਰ ਦੀ ਵਡਿਆਈ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਧਾਰਨੀ ਹੋਵੋ। ਸਤਕਾਰ ਸਭ ਦਾ।